Hello, welcome and guys, ਕਿਵੇਂ ਹੋ? ਹੋਰ ਘੈਂਟ ਗੱਲਬਾਤ, ਓਕੇ ਰਿਪੋਰਟ। ਤੇ ਹੁਣ ਆਪਾਂ ਅੱਜ ਦੇ ਰਹਿੰਦੀ ਤੇ ਅੱਜ ਦੇ ਵਲੌਗ ਦੀ ਕਰਤੀ ਸ਼ੁਰੂਆਤ ਤੇ ਇੱਕ ਹੁਣੇ ਖਤਮ ਕਰਕੇ ਹਟੇ ਆ ਤੇ ਇੱਕ ਸ਼ੁਰੂ ਕਰ ਦਿੱਤਾ। ਨਾਲ ਦੀ ਨਾਲ ਆਪਾਂ ਲਗਾਤਾਰ ਰੋਜ਼ ਆਉਣਗੇ ਵਲੌਗ ਮੇਰੇ ਵੀਡੀਓ। ਤੇ ਕਹਿੰਦੇ ਸਾਡੇ ਮੰਮੀ ਹੁਣੀ ਨਾਨਾ ਜੀ ਨਾਨੀ ਜੀ ਬਣਨ ਵਾਲੇ ਨੇ ਤੇ ਸਾਡੇ ਜਗਪ੍ਰੀਤ ਕੌਰ ਮਾਮੀ ਜੀ ਬਣਨ ਵਾਲੇ ਨੇ ਤੇ ਮੈਂ ਮਾਮਾ ਜੀ ਬਣਨ ਵਾਲਾ। ਉਧਰ ਮਾਸੀ ਦੀ ਕੁੜੀ ਤੇ ਕਹਿਣਾ ਸਦਾਈ। ਮੰਮੀ, ਤੂੰ ਕਿੱਧਰ ਆਈ ਗੱਲ ਨਾ? ਉਹ ਹੈ ਪਾਗਲ, ਮੈਂ ਤਾਂ ਉਧਰ ਕਹਿੰਦਾ ਵੀ ਮਾਸੀ ਦੀ ਕੁੜੀ ਜਿਹੜਾ ਹੋਣ ਵਾਲਾ ਮਾਮਾ ਬਣਨ ਵਾਲਾ ਮੈਂ ਮਾਮਾ। ਹੋ ਕਿਉਂ ਮੋਮ ਦਿਲ ਤੋਂ ਪੱਥਰ ਕਠੋਰ ਜੀ ਬਣੀ। ਗਾਣਾ ਬੜਾ ਘੈਂਟ ਆ। ਜਾਨੇ ਮੇਰੀਏ।
ਬਸ ਬਣ ਗਿਆ।
ਲੈ ਵੀ ਮਿੱਤਰਾ, ਤੁਸੀਂ ਗਾਣੇ 2 ਮਿੰਟ ਨਾ ਲਾਓਗੇ ਤੇ ਕੀ ਹੋ ਚੱਲਾ? ਤੇ ਸੋ ਮੇਰੀ ਜਾਨ, ਓਕੇ ਰਿਪੋਰਟ, ਘੈਂਟ ਗੱਲਬਾਤ ਆ। ਤੇ ਬਾਕੀ ਆਪਣਾ ਧਿਆਨ ਰੱਖਿਆ ਕਰੋ ਤੇ ਧੁੱਪ ਬਹੁਤ ਆ ਤੇ ਬਾਹਰ 12 ਵਜੇ ਤੋਂ ਲੈ ਕੇ 4 ਵਜੇ ਤੱਕ ਬਾਹਰ ਨਾ ਹੀ ਨਿਕਲੋ। ਤੇ ਪਰ ਬੰਦੇ ਦੀ ਮਜਬੂਰੀਆਂ ਵੀ ਹੁੰਦੀਆਂ, ਕਈਆਂ ਦਾ ਕੰਮਕਾਰ ਆ ਤੇ ਕਈਆਂ ਨੂੰ ਘੁੰਮਣਾ ਹੁੰਦਾ ਵਿਹਲੇ ਹੈਂ, ਘਰੇ ਟਿਕ ਕੇ ਨਹੀਂ ਬਹਿ ਸਕਦੇ ਉਹ, ਹੁਣ ਫਿਰ ਕਿੱਦਾਂ ਟਿਕਣਗੇ? ਸੋ ਇਸ ਕਰਕੇ ਪਰ ਚਲੋ, ਜਦੋਂ ਬਾਹਰ ਨਿਕਲਣਾ ਪਰਨਾ ਪੁਰਨਾ ਨਾਲ ਲੈ ਕੇ ਨਿਕਲਿਆ ਕਰੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਟੈਂਪਰੇਚਰ ਬਹੁਤ ਹਾਈ ਆ। ਐਤਕੀਂ ਗਰਮੀ ਸਭ ਨਾਲੋਂ ਜ਼ਿਆਦਾ ਪੈਣੀ ਆ ਉੱਦਾਂ। ਤੇ ਐਤਕੀਂ ਠੰਡ ਵੀ, ਠੰਡ ਤਾਂ ਸਹੀ ਸਹੀ ਪਈ, ਪਰ ਗਰਮੀ ਐਤਕੀਂ ਜ਼ਿਆਦਾ ਪਊਗੀ, ਕਿਉਂਕਿ ਮੌਸਮ ਵਿਭਾਗ ਵਾਲਿਆਂ ਨੇ ਕਿਹਾ ਆ ਕਿ 12 ਵਜੇ ਤੋਂ ਲੈ ਕੇ 4 ਵਜੇ ਤੱਕ ਬਾਹਰ ਨਹੀਂ ਨਿਕਲਣਾ। ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਜਿਹੜੇ ਬੰਦੇ ਕੰਮ ਕਰਦੇ, ਜਿਨ੍ਹਾਂ ਨੇ ਆਪਣਾ ਸਾਰੀ ਦਿਹਾੜੀ ਕੰਮ ਕਰਕੇ ਸ਼ਾਮ ਨੂੰ ਰੋਟੀ ਖਾਣ ਜੋਗੇ ਹੋਣਾ, ਉਹ ਕੀ ਕਰਨਗੇ? ਉਹ ਕਿਵੇਂ ਘਰੇ ਬਹਿ ਜਾਣਗੇ? ਕਿਉਂ? ਸੋ ਆਪਣੇ ਦੇਸ਼ ਦੇ ਬੰਦੇ ਇਹ ਦੇਖ ਲਓ ਹੈਂ। ਤੇ ਬਾਕੀ ਵੀਰੇ ਢਿੱਲੋਂ ਦਾ ਗਾਣਾ ਤੁਸੀਂ ਸੁਣਿਆ ਹੀ ਆ, ਘੈਂਟ ਗੱਲਬਾਤ ਲਾਤੀ। ਤੇ ਉੱਧਰ ਅੰਕੁਸ਼ ਠਾਕੁਰ ਨੇ ਵੀ ਘੈਂਟ ਗੱਲਬਾਤ ਲਾਈ ਗਾਣੇ ਦੀ। ਤੇ ਮੈਂ ਇੱਧਰ ਬਲੌਗ ਅੱਜ ਤਾਂ ਸ਼ੁਰੂਆਤ ਕੀਤਾ, ਮੈਂ ਕਿਹਾ ਵੀ ਦਿਖਾ ਦਈਏ ਵੀ ਕਮਰਾ ਮੰਮੀ ਹੋਣਾਂ ਦਾ ਹੈ। ਤੇ ਇੱਧਰ ਆਪਣੇ ਬਾਬੇ ਦੀ ਫੋਟੋਆਂ ਲੱਗੀਆਂ ਆ ਤੇ ਬਾਕੀ ਚਲੋ ਚੱਲਦੇ ਆ ਬਾਹਰ ਨੂੰ। ਤੇ ਇਹ ਸਪੀਕਰ ਜੇ ਬੜਾ ਘੈਂਟ ਆ, ਆਵਾਜ਼ ਬਹੁਤ ਘੈਂਟ ਆ ਇਹਦੀ। ਮੈਂ ਲੈ ਕੇ ਆਇਆ ਇੱਥੋਂ 300, 350। ਲਓ ਜੀ ਮਿੱਤਰੋ, ਓ ਮਾਈ ਗੌਡ। ਹਾਂਜੀ, ਹੋ ਗਿਆ ਤਿਆਰ?
ਜਾ ਚੱਲ ਫਿਰ ਮਾਰ ਛਾਲ।
ਬਾਬਾ, ਛਾਲ ਮਾਰੀਂ, ਛਾਲ ਮਾਰੀਂ।
ਉਹ ਮੂੰਹ ਚ ਨਲਾਤਾ ਹੁਣ ਭਾਈ। ਕਹਿਣਾ ਚੰਗਾ ਵਾ ਹੱਥ ਲੱਗਾ ਇਹਨਾਂ ਦੇ।
ਆਜ ਤੇ ਮੈਨੂੰ ਰਗੜ ਕੇ ਰੱਖਤਾ।
ਚੁੱਪ ਕਰ ਜਾ। ਜੂਤ ਬੜੀ ਕਰਨੀ ਤੇਰੇ।
ਮਾਰ ਕੇ ਦੇ।
ਹੋਰ ਕਹੀਦਾ ਵਾ। ਹਾਂ, ਨਹਾਈਆਂ ਘਲਾਤੀਆਂ ਤੈਨੂੰ ਇਹਨਾਂ ਨੇ।
ਮਾੜਾ ਲੈ ਕੇ ਆਈ।
ਗੰਦ ਕੇ ਤਾਂ ਨਾ ਜੁੜੀ ਨਾ ਦੂਜੀ।
ਦੋ ਰਬੜਾਂ ਲੈ ਕੇ ਆਈ। ਇੱਧਰ ਦੋ ਜੁੜੀ ਕੁੰਡੀਆਂ ਕਰਨੀਆਂ।
ਨਹੀਂ ਨਹੀਂ, ਇੱਕ ਕਰਿਆ ਕਰ, ਸੋਹਣੀ ਲੱਗਦੇ ਦੋ ਜੋੜੀ।
ਆ ਕੁੜੀ ਜਿਹੀ ਬਣਾਉਂਦੇ ਨੇ।
ਅਸੀਂ ਨਹੀਂ ਕੁੜੀ ਬਣਾਉਣੀ ਹੁਣ।
ਓਏ ਮਿੱਤਰੋ, ਕਹਿੰਦੇ ਸਾਰੀ ਦਿਹਾੜੀ ਲੰਘ ਗਈ। ਹੁਣ ਸ਼ਾਮੀ ਆ ਕੇ ਕਹਿੰਦੇ ਚੇਤਾ ਆ ਗਿਆ ਜਗਪ੍ਰੀਤ ਨੂੰ, ਇਹ ਕਹਿੰਦੀ ਮੈਂ ਹੁਣ ਵਿਹੜਾ ਧੋਣਾ ਹੈ। ਤੇ ਇੱਧਰ ਪੂਰਾ ਬੱਦਲ ਚੜ੍ਹ ਕੇ ਆ ਗਿਆ ਹੈ, ਨੇਰ ਚੜ੍ਹ ਕੇ ਆ ਗਈ। ਤੇ ਇੱਧਰੋਂ ਇਹਨੇ ਮੀਂਹ ਅੰਦਰੋਂ ਗਿੱਲਾ ਕਰ ਦਿੱਤਾ। ਉਹ ਯਾਰੀ ਬਿਨਾਂ ਸਾਰਾ ਕੁਝ ਆਹ ਦੇਖੋ ਨੇ। ਆਹ ਲੈ ਮਾਰ ਪਾਣੀ, ਕਿੱਥੇ ਮਾਰ? ਉਹ ਖਾਦਾ ਨਹੀਂ ਯਾਰ, ਚੱਕ ਲੂੰ ਬਾਲਟੀ? ਇੱਕ ਬਾਲਟੀ ਹੋਰ ਲਿਆਵਾਂ। ਤੇ ਇੱਧਰ ਆਪਣਾ ਗੁੱਗੂ ਬੱਬੂ ਆਪਣਾ ਸੁੱਤਾ ਪਿਆ ਅੰਦਰ ਨਜ਼ਾਰਿਆਂ ਫੁੱਲ ਨਜ਼ਾਰੇ ਪੂਰੇ। ਰੇਸੀ ਬੰਦਾ ਜੀ।
ਭਾਬੀ ਨੂੰ ਕਹਿ ਮੈਂ ਉਹ ਮੰਗਵਾਉਂਦੀ ਬੈਪਰ।
ਇੱਥੇ ਥੋੜਾ ਵੈਪਰ ਵੱਜਣਾ ਨਾ, ਬੱਟੀਆਂ ਫਰਸ਼ ਤੇ ਵੱਜਦਾ ਹੁੰਦਾ ਵੈਪਰ। ਇੱਥੇ ਨੀ ਵੱਜਣਾ। ਪਾਣੀ ਲਿਆਵਾਂ? ਉਹ ਮੇਰਾ ਨਾਲ ਤੇਰੇ ਫੁੱਕੇ ਆ ਨੇ, ਬਿਨਾਂ ਫੁੱਕੇ ਨਾ ਫੁੱਕੇ ਆ ਨੇ। ਬਾਲਟੀ ਭਰ ਲੈ ਅੰਦਰ, ਰੁਕ ਜਾ। ਪਰੇ ਜਾ, ਪਰੇ ਜਾ, ਪਰੇ ਜਾ। ਹਾਂਜੀ, ਹਾਂਜੀ। ਭੱਜ ਗਿਆ। ਸੰਗਦੇ ਬਹੁਤ ਨੇ। ਚੰਗੀ ਤਰ੍ਹਾਂ ਸਾਫ਼ ਕਰ, ਚੰਗੀ ਤਰ੍ਹਾਂ। ਚਮਕਣਾ ਚਾਹੀਦਾ ਪੂਰਾ ਅੰਦਰ ਐ, ਅੰਦਰ ਚਮਕਾ ਮਾਰਨ ਲਾਤਾ ਕੁੜੀ ਨੇ, ਮਿਹਨਤ ਕਰਦੀ ਹੈ। Thank you ਸਾਨੂੰ ਇਹ ਸਫਾਈ ਰੱਖਣ ਲਈ। ਹੈਂ? ਤੇ ਯਾਰ ਆਪਣਾ ਆਪਣੇ ਨਾਲ ਗੁੱਸੇ ਹੋਇਆ ਥੋੜ੍ਹਾ ਜਿਹਾ। ਤੇ ਉਹਨੂੰ ਥੋੜ੍ਹੀ ਗੱਲ ਹੋਈ ਤੇ ਉਹ ਕਹਿੰਦਾ ਵੀ ਮੈਂ ਵੀ ਉਹ ਕੰਮ ਕਰਨਾ, ਤੂੰ ਵੀ ਉਹ ਕੰਮ ਕਰ, ਤੇ ਵਾਲ ਕਟਾਉਣੇ ਸੀਗੇ। ਤੇ ਕਹਿੰਦਾ ਵਾਲ ਕਟਾ, ਤੂੰ ਵੀ ਲੰਡ ਕਟਾ, ਮੈਂ ਵੀ ਲੰਡ ਕਟਾਉਣਾ। ਤੇ ਇਹਨੇ ਯਾਰੀ, ਪਰ ਮੈਂ ਨਹੀਂ ਕਟਾਈ ਮੈਂ, ਕਿਉਂਕਿ ਮੈਨੂੰ ਥੋੜ੍ਹਾ ਕੰਮ ਆ, ਸ਼ੂਟ ਆ ਗਾਣੇ ਦਾ। ਲਓ ਵੀ ਮਿੱਤਰੋ, ਕਹਿੰਦੇ ਲੈ ਕੇ ਸਮਾਨ ਮੁਰਗਾ ਸ਼ੁਰਗਾ, ਸਮਾਨ ਨਹੀਂ ਕਹਿਣਾ, ਮੁਰਗਾ ਸ਼ੁਰਗਾ। ਤੇ ਅੱਜ ਕਹਿੰਦੇ ਜਗਪ੍ਰੀਤ ਨੇ ਬਣਾਉਣਾ ਮੁਰਗਾ, ਹੈਂ। ਉੱਥੇ ਉਹ ਜਿੱਥੇ ਦੁਕਾਨ ਤੇ ਹੀ ਲੈਣ ਗਿਆ ਸੀ, ਉਹ ਵੱਢਦੇ ਸੀ ਉੱਥੇ ਮੁਰਗਾ, ਤੇ ਉੱਥੇ ਉਲਟੀਆਂ ਕਰਨ ਨੂੰ ਫਿਰੇ। ਦੇਖ ਕੇ ਕਹਿੰਦੀ ਮੈਨੂੰ ਦੇਖ ਕੇ ਹੋਰ ਤਰ੍ਹਾਂ ਹੁੰਦਾ, ਕੀ ਹੋਇਆ ਤੈਨੂੰ? ਹੈਂ? ਆਪਾਂ ਨੂੰ ਵੱਢਦੇ ਵੱਢਦੇ ਫਿਰ ਕੀ ਹੈ, ਉੱਪਰ ਚੱਲ ਜਾਂਗੇ ਟਾਈਮ ਨਾਲ, ਹੋਰ ਕੀ।
ਆਪਾਂ ਨੂੰ ਯਾਰ ਮੇਰੀ ਗੱਲ, ਜਦੋਂ ਆਪਾਂ ਨੂੰ ਵੱਢਣਾ, ਆਪਾਂ ਨੂੰ ਮਾਰਨਾ, ਆਪਣੀ ਰੂਹ ਤੇ ਚੱਲ ਜਾਣੀ ਹੈ। ਆਪਣੀ ਰੂਹ ਤੇ ਚੱਲ ਜਾਣੀ ਹੈ, ਪਿੱਛੇ ਕੀ ਰਹਿ ਜਾਣਾ?
ਤੇਰਾ ਫੋਨ ਖੁੱਲੇ ਆ।
ਖੋਹ ਲੈਣ, ਕੋਈ ਗੱਲ ਨਹੀਂ, ਆਈਫੋਨ ਇਹ ਤਾਂ ਮਿੱਟੀ ਆ। ਕਿਉਂ ਵੀ ਮਿੱਤਰੋ, ਇਸ਼ਕਾਂ ਦੇ ਲੇਖੇ ਲੱਗ ਗਈ ਉਮਰਾਂ ਦੀ ਪੂੰਜੀ ਨੀ। ਆ ਟਰਬੋ ਇੰਜਨ, ਆਵਾਜ਼ ਇੱਕ ਨਹੀਂ ਘੈਂਟ ਆਉਂਦੀ ਟਰਬੋ ਇੰਜਨ ਦੀ। ਪਹਿਲੇ ਗੱਡੀਆਂ 'ਚ ਟਰਬੋ ਇੰਜਨ ਆਉਂਦੇ ਆ। ਆ ਵੀ ਸਾਡਾ ਸਿਕਿਉਰਿਟੀ ਗਾਰਡ ਹੁੰਦਾ ਯਾਰ ਅੰਕਲ, ਜਾਂਦਾ ਵੇ ਕਿਤਾ ਟੇਢਾ ਆ। ਆਏ ਸੀਜ਼ਨ ਇਹੀ ਭੰਗੜੇ ਜੇ ਪਾਉਂਦਾ ਨਾ ਹੋਵੇ, ਪਰਚੀਆਂ ਵਿਆਹਾਂ ਉੱਤੇ ਡਾਉਂਦਾ ਨਾ ਹੋਵੇ, ਨਿਕਲ ਕੇ ਪਿੰਡੋਂ ਜਿਹੜਾ ਐਨਕਾਂ ਨਾ ਲਾਵੇ, ਘਰ ਦੀ ਗੱਡੀ ਤੇ ਡਰਮ ਨਾ ਉਹ ਪਾਵੇ। ਮਿੱਤਰੋ, ਅੱਗੇ ਮੈਨੂੰ ਗਾਣਾ ਭੁੱਲ ਗਿਆ ਏ, ਮੈਨੂੰ ਨਹੀਂ ਆਉਂਦਾ, ਤੁਸੀਂ ਆਪੇ ਆ ਕੇ ਗਾ ਲਓ ਬੱਲੇ ਬੱਲੇ। ਤੇ
ਭਾਊ, ਚੰਡੀਗੜ੍ਹ ਨਾ ਮੌਤ ਨਿਕਲੇ ਜਿਹਨੇ ਦੁਪਹਿਰੇ ਬੰਦਾ ਚੰਗੇ ਸਰਦਾਰ ਹੱਟੇ ਕੱਟੇ ਬੰਦੇ।
ਹਾਂ, ਜਿਹੜੇ ਖੋਹ ਕੇ ਲੈ ਗਏ।
ਹਾਂ, ਸੋਹਣੇ ਸੋਹਣੇ।
ਯਾਰ ਗੱਲ ਪਤਾ ਕੀ ਆ, ਨਸ਼ਾ ਲਾ ਲੈਂਦੇ ਆ, ਪੂਰਾ ਹੁੰਦਾ ਨਹੀਂ, ਫਿਰ ਉਹਦੇ ਪੈਸੇ ਨਹੀਂ ਪੂਰੇ ਹੁੰਦੇ, ਠੀਕ ਆ। ਚੱਕਰ ਇਹ ਆ, ਚੱਕਰ ਹੋਰ ਕੋਈ ਨਹੀਂ। ਹੁਣ ਜਿਹੜਾ ਬੰਦਾ ਮੰਨ ਲਓ ਚਿੱਟਾ ਲਾਉਂਦਾ, ਹੁਣ ਰੋਜ਼ ਰੋਜ਼ ਉਹ 2000 ਰੁਪਏ ਕਿੱਥੋਂ ਲਿਆਊ? ਤੇ ਜੇ ਉਹ ਤੋਂ ਹੋਊਗਾ ਵੀ, ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਸਾਰਾ। ਇਸ ਕਰਕੇ ਸੋ ਨਸ਼ਿਆਂ ਤੋਂ ਦੂਰ ਰਹੋ ਮੇਰੇ ਵੀਰ ਭਰਾਵੋ।
ਜਿੱਦਾਂ ਦਾ ਉਹ ਨੀ ਹੈਗਾ, ਹਾਂ, ਜਿਹੜਾ ਭੰਡੇਰੀ ਦਾ ਮੁੰਡਾ ਹੈ ਇੱਕ ਪਤਲਾ ਜਿਹਾ ਸਰਦਾਰ, ਤੇ ਚਾਲੀ ਭੁੱਲੀ ਆ।
ਹਾਂ ਹਾਂ ਅੰਮਾ,
ਉਹ ਉਦਾਂ ਦਾ ਸੀ ਤੇ ਉਹ ਗਿਆ ਸੀ ਕਰਨ ਲੱਗਾ।
ਗੱਲ ਪਤਾ ਕੀ ਹੈ ਮਿੱਤਰੋ, ਆਪਣਾ ਨਸ਼ੇ ਤੋਂ ਦੂਰ ਰਹੋ, ਕਿਉਂਕਿ ਨਸ਼ਾ ਬੰਦਾ ਚੌੜ ਚੌੜ ਦੇ ਵਿੱਚ ਲਾ ਲੈਂਦਾ ਮੇਰੀ ਜਾਨ, ਉਸ ਤੋਂ ਬਾਅਦ ਵਿੱਚ ਜਿਹੜੀ ਬੰਦੇ ਨੂੰ ਤੋੜ ਲੱਗਦੀ ਹੈ ਨਾ, ਉਹ ਤੋੜ ਫਿਰ ਬੰਦੇ ਨੂੰ ਮਾਰਦੀ ਹੈ, ਠੀਕ ਹੈ।
ਹੈਲੋ। ਹਾਂਜੀ।
ਸੋ ਇਸ ਕਰਕੇ ਮੇਰਾ ਵੀਰ ਕੋਈ ਵੀ ਨਸ਼ਾ ਆ ਨਾ ਲਾਇਆ ਕਰੋ।
ਭਾਈ ਵਧੀਆ ਰਹਿੰਦਾ।
ਤੇ ਗੱਲ ਇਹ ਆ ਵੀ ਨਸ਼ੇ ਤੋਂ ਦੂਰ ਰਹੋ ਮੇਰਾ ਵੀਰ। ਬਸ ਜਿਮ ਦਾ ਨਸ਼ਾ ਲਾਓ, ਜਿਮ ਦਾ ਨਸ਼ਾ ਸਭ ਨਾਲੋਂ ਬੈਟਰ ਆ। ਜਿਮ ਦੇ ਨਸ਼ੇ ਦੀ ਕੋਈ ਤੋੜ ਨਹੀਂ ਹੈਗੀ। ਬਾਕੀ ਹੋਰ ਜਿਹੜਾ ਮਰਜ਼ੀ ਨਸ਼ਾ ਕਰ ਲਓ, ਠੀਕ ਹੈ ਜੀ, ਤੇ ਉਹਦੀ ਤੋੜ ਬਹੁਤ ਆ।
ਹਾਂਜੀ ਹਾਂਜੀ।
ਇਸ ਕਰਕੇ ਨਸ਼ਾ ਨਾ ਲਾਓ। ਸਾਰੇ ਵੀਰਾਂ ਭਰਾਵਾਂ ਨੂੰ ਇਹ ਬੇਨਤੀ ਹੈ, ਠੀਕ ਹੈ।
ਕੋਈ ਗੱਲ ਨੀ, ਮੈਂ ਰਾਤ ਨੂੰ ਆਹੀ ਠੀਕ ਰਹਿੰਦੀ ਹੈ ਨਾ।
ਓਕੇ ਮੇਰੇ ਵੀਰ, ਮਿਲਦੇ ਹਾਂ ਘਰ ਜਾ ਕੇ।
ਟੈਨਸ਼ਨ ਨਾ ਲਓ, ਕੋਈ ਗੱਲ।
ਆਏ ਸੀਜ਼ਨ ਨਹੀਂ ਭੰਗੜੇ ਜੇ ਪਾਉਂਦਾ ਨਾ ਹੋਵੇ।